கஷா <laughs> நா ਪੁਲਿਸ ਨੇ ਕਾਰਵਾਈ ਨੂੰ ਸਲੂਟ ਕਰਨਾ ਬੰਦ ਹੈ ਜਿੱਥੇ ਕਿ ਡੇਢ ਕਰੋੜ ਤੱਕ ਦੀ ਕੀਮਤ ਦੇ ਮੋਬਾਈਲ ਫੋਨ ਪੁਲਿਸ ਨੇ ਅੱਜ ਬਰਾਮਦ ਕਰਕੇ ਵਾਪਸ ਕੀਤੇ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਮੋਬਾਈਲ ਫੋਨ ਚੋਰੀ ਹੋ ਗਏ ਸੀ ਤਾਂ ਬਟਾਲਾ ਪੁਲਿਸ ਦਾ ਇਹ ਵਿਸ਼ੇਸ਼ ਉਪਰਾਲਾ ਹੈ ਜਿੱਥੇ ਕਿ 50 ਲੱਖ ਦੀ ਕੀਮਤ ਦੇ ਕੇ ਜਾ ਰਹੇ ਨੇ ਮੋਬਾਈਲ ਫੋਨ 200 ਰਿਕਵਰ ਕੀਤੇ ਗਏ ਸ਼ਾਪ ਮਾਲਕਾਂ ਨੂੰ ਦਿੱਤੇ ਗਏ ਤੇ ਡੇਢ ਕਰੋੜ ਤੱਕ ਦੀ ਕੀਮਤ ਦੇ 700 ਮੋਬਾਈਲ ਰਿਕਵਰ ਕਰਕੇ ਮਾਲਕਾਂ ਨੂੰ ਵਾਪਸ ਕੀਤੇ ਗਏ ਨੇ ਤਾਂ ਬਟਾਲਾ ਪੁਲਿਸ ਦੇ ਵੱਲੋਂ ਕਿਆ ਜਾ ਰਿਹਾ ਹੈ ਕਿ ਤੁਹਾਡਾ ਗੁੰਮ ਹੋਇਆ ਮੋਬਾਈਲ ਹੁਣ ਵਾਪਸ ਤੁਹਾਡੇ ਹੱਥ ਇਹ ਮੁਹਿੰਮ ਚਲਾ ਕੇ ਬਟਾਲਾ ਪੁਲਿਸ ਨੇ ਸ਼ਿਵ ਐਡਿਟੋਰੀਅਮ ਬਟਾਲਾ ਦੇ ਵਿੱਚ ਚੌਥੀ ਸੈਮੀਨਾਰ ਦਾ ਆਯੋਜਨ ਕੀਤਾ ਲੋਕਾਂ ਦੇ ਗੁੰਮ ਹੋਏ 200 ਮੋਬਾਈਲ ਫੋਨ ਜਿਨ੍ਹਾਂ ਦੀ ਮਾਰਕੀਟ ਕੀਮਤ ਕਿਰੀਬਨ 50 ਲੱਖ ਰੁਪਏ ਹੈ ਪੰਜਾਬ ਪੱਧਰ ਦੇ ਵਿੱਚੋਂ ਦੇਸ਼ ਪੱਧਰ ਦੇ ਵਕਫਾਕਰਾਂ ਦੇ ਵਿੱਚੋਂ ਟ੍ਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਤਾਂ ਉੱਥੇ ਹੀ ਲੋਕ ਜਿਹੜੇ ਹੁਣ ਧੰਨਵਾਦ ਕਰਦੇ ਨਹੀਂ ਥਾ ਕਰੇ ਜਿੱਥੇ ਕਿ ਜਿਨ੍ਹਾਂ ਦੇ ਮੋਬਾਈਲ ਫੋਨ ਗੁੰਮ ਹੁੰਦੇ ਨੇ ਉਹ ਜਿਹੜੇ ਨੇ ਮੀਡੀਆ ਰਾਹੀਂ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਤਾਂ ਜੋ ਪਬਲਿਕ ਆ ਕੇ ਇਹਨਾਂ ਮੋਬਾਈਲ ਫੋਨਾਂ ਨੂੰ ਵਾਪਸ ਲੈ ਕੇ ਜਾ ਸਕੇ ਤਾਂ ਉੱਥੇ ਹੀ ਬਟਾਲਾ ਪੁਲਿਸ ਪਬਲਿਕ ਦੇ ਗੁੰਮ ਹੋਏ ਮੋਬਾਈਲਾਂ ਨੂੰ ਟ੍ਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਤੱਕ ਪਹੁੰਚਾਣ ਤੇ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਵਾਪਸ ਲਿਆਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤਾਂ ਮੀਡੀਆ ਦੇ ਵੱਲੋਂ ਪਬਲਿਕ ਪਾਸੋਂ ਫੀਡਬੈਕ ਚੋਦ ਲਈ ਜਾਂਦੀ ਹੈ ਤਾਂ ਲੋਕ ਜਿਹੜੇ ਖੁਸ਼ ਹੁੰਦੇ ਨੇ ਚਿਹਰਿਆਂ ਤੇ ਖੁਸ਼ੀ ਦਿਖਾਈ ਦਿੰਦੀ ਹੈ ਤਾਂ ਉਪਰਾਲਾ ਜਿਹੜਾ ਪੁਲਿਸ ਨੇ ਕੀਤਾ ਉਸ ਦਾ ਵੀ ਧੰਨਵਾਦ ਕਰਦੇ ਨਹੀਂ ਥੱਕ ਰਹੇ ਤਾਂ ਕੀ ਕਹਿ ਰਹੇ ਨੇ ਲੋਕ ਉਹ ਵੀ ਤੁਹਾਨੂੰ ਕੁਝ ਨਾ ਦੰਨੇ ਆ ਪ੍ਰਾਪਤ ਹੋ ਸਕੋਏ ਕਿਥੋਂ ਆਏ ਨਵਾਂ ਪਿੰਡ ਬਰਤੀ ਵਾਲ ਤੋਂ ਕੋਲੋਂ ਦਾ ਮੋਬਾਈਲ ਖੋਇਆ ਦੋ ਸਾਲ ਹੋ ਗਏ ਹਾਂਜੀ ਕਿਸ ਤਰ੍ਹਾਂ ਦਾ ਚਾਹੀਦਾ ਇਹ ਤਾਂ ਪਰਸ ਵਿੱਚ ਸਟੋਰੀ ਹੋਈ ਪਰਸ ਹੋਈ ਹੋ ਗਿਆ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਹੀ ਫੋਨ ਵਿੱਚ ਹੀ ਸੀ ਹਾਂਜੀ ਉਹਦੀ ਵਾਪਸ ਨਾ ਲੱਗਦਾ ਬੜਾ ਵਧੀਆ ਲੱਗ ਜਾ ਸੰਦੇ ਆਸ ਨਹੀਂ ਹੈ ਕਿ ਮਿਲ ਜੇਗਾ ਲੋਕਾਂ ਨੂੰ ਕਿਉਂ ਜੋ ਸ਼ੁਕਰ ਦੀ ਤਲਕ ਕਰੁੰਦੇ ਮੋਬਾਈਲ ਹਾਂਜੀ ਨਹੀਂ ਕਰਉਣਾ ਚਾਹੀਦਾ ਕਿਉਂਕਿ ਅੱਜ ਸਾਜ ਕੋ ਪ੍ਰੂਫ ਹੀ ਸਾਡਾ ਮਿਲ ਗਿਆ ਹਨਾ ਤੇ ਜੇ ਸਾਡ ਕੋ ਨਾ ਹੁੰਦਾ ਜੇ ਇਹ ਨਾ ਕਰਵਾਇੰਦਾ ਸਾਨੂੰ ਨਹੀਂ ਸੀ ਮਿਲਣਾ ਮੈਨੂੰ ਲੱਗਦਾ ਸੀ ਮੋਬਾਈਲ ਵਾਪਸ ਨਹੀਂ ਕਿੱਧਰ ਲੱਗਦਾ ਬੜਾ ਵਧੀਆ ਲੱਗੰਦਾ ਇਹ 118 ਨੂੰ ਜਗੀਰ ਕੋ ਅਮਰਸਾਤ ਕਦੋਂ ਦਾ ਮੋਬਾਈਲ ਜੁੜਿਆ ਹੈ ਕਿਸ ਤਰ੍ਹਾਂ ਹੈ ਤਿੰਨ ਚਾਰ ਮਹੀਨੇ ਹੋ ਗਏ ਕਿਸ ਤਰ੍ਹਾਂ ਜੁੜਿਆ ਹੈ ਇਹ ਨਹੀਂ ਪਤਾ ਹੁਣ ਆਟੋ ਵਿੱਚ ਡਿੱਗਾ ਜਾਂ ਕਿੱਥੇ ਡਿੱਗਾ ਹੈ ਲੱਗਦਾ ਹੀ ਵਾਪਸ ਮਿਲਣਾ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਮੋਬਾਈਲ ਮਿਲਦੇ ਆ ਹਾਂ ਮੈਂ ਪੰਜਾਬ ਸਰਕਾਰ ਦਾ ਪੁਲਿਸ ਦਾ ਤਨਮਾਦ ਕਰਦੀ ਆ ਜਿਨ੍ਹਾਂ ਨੇ ਇਥੋਂ ਤੀਕ ਮੈਂ ਨਹੀਂ ਦੱਸਦੀ ਕਿ ਮੋਬਾਈਲ ਤੋਂ ਮੋੜੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦਾ ਵੀ ਇੱਕ ਕਹਿਣਾ ਚਾਹੁੰਦੀ ਆ ਕਿ ਉਹ ਵੀ ਆਪਣਾ ਨਾਮ ਦਰਜ ਕਰਾਉਣ ਤੇ ਆਪਣਾ ਡੱਬੇ ਦਾ ਨਾਮ ਦੇਣ ਤੇ ਉਹਨਾਂ ਨੂੰ ਵੀ ਮਿਲ ਸਕ ਮਿਲ ਸਕਦਾ ਹੈ ਹਾਂਜੀ ਨਹੀਂ ਪਹਿਲੇ ਆਸ ਲਾਈ ਸੀਗੀ ਫਿਰ ਡੱਬੇ ਤੋਂ ਪਤਾ ਲੱਗਾ ਨਾ ਕਿ ਡੱਬਾ ਮੇਰਾ ਹੈਗਾ ਸੀਗਾ ਤੇ ਉਹਦੇ ਤੋਂ ਫਿਰ ਮੈਂ ਆਪਣੀ ਦਰਜ ਕਰਾਈ ਹਾਂਜੀ ਪੰਜਾਬ ਪੁਲਿਸ ਬਹੁਤ ਵਧੀਆ ਜੀ ਪੰਜਾਬ ਪੁਲਿਸ ਜਿੰਦਾਬਾਦ ਰੋਹਿਤ ਅਗਰਵਾਲ ਜੀ ਬਟਾਲੇ ਦੇ ਰਹਿਣ ਵਾਲੇ ਜੀ ਗਨਪਤੀ ਕਲੇ ਬੜਾ ਅੱਛਾ ਲੱਗ ਰਿਹਾ ਜੀ ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਸਸੀ ਸਾਹਿਬ ਨੇ ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਦੇਖੋ ਲਿਆ ਵੀ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਵੀ ਲੱਭ ਕੇ ਦੇ ਚੁੱਕੇ ਨੇ 700 ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ ਬਹੁਤ ਹੀ ਵੱਡੀ ਗੱਲ ਹੈ ਜੀ ਸਸ ਦੇਖੋ ਜੀ ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ ਕਹਿੰਦੇ ਜ਼ਰੂਰ ਸੀ ਕਿ ਮਿਲ ਜਾਏਗਾ ਪਰ ਮੈਨੂੰ ਇਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ ਕਿਉਂਕਿ ਕਿੱਥੇ ਚਲਾ ਗਿਆ ਕਿੱਥੇ ਨਹੀਂ ਗਿਆ ਕਿਸ ਨੂੰ ਪਤਾ ਹੀ ਨਹੀਂ ਮੋਬਾਈਲ ਦਾ ਮੇਰਾ ਖਿਆਲ ਹੈ ਕਿ ਅਪਰੋਕਸੀਮੇਟਲੀ ਕੋ ਡੇਢ ਤੋਂ 2 ਮਹੀਨੇ ਹੋਏ ਨੇ ਜੀ ਹਲੇ ਤੇ ਮੈਂ ਇਹ ਹੀ ਗੱਲ ਕਹਾਂਗਾ ਜੀ ਇੱਕ ਤੇ ਐਸਐਸਪੀ ਸਾਹਿਬ ਨੂੰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ ਤੇ ਸਾਰੇ ਦੇ ਮੋਬਾਈਲ ਲੱਭ ਕੇ ਵਾਪਸ ਕਰ ਰਹੇ ਨੇ ਮੋਬਾਈਲ ਲੱਭਣ ਦੀ ਬਿਲਕੁਲ ਆਸ ਨਹੀਂ ਸੀ ਹੈਗੀ ਲੇਕਿਨ ਮੋਬਾਈਲ ਅੱਜ ਮਨੋਂ ਮਿਲ ਰਿਹਾ ਹੈ ਕਹਿ ਰਹੇ ਨੇ ਮੋਬਾਈਲ ਮਿਲ ਗਿਆ ਤੁਹਾਨੂੰ ਅੱਜ ਦੇ ਰਹੇ ਆ ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਸਪੀ ਸਾਹਿਬ ਨੇ ਇਹ ਬਿੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ ਸਰ ਇਸ ਤਰ੍ਹਾਂ ਕੰਪਲੇਂਟ ਨਹੀਂ ਲਿਖਉਂਦੇ ਤੁਸੀਂ ਕੰਪਲੇਂਟ ਲਖਾਈ ਦੱਬਾਤਾ ਦਿੱਤਾ ਰੈਕਲ ਨਾ ਹੋ ਰਿਹਾ ਇਹ ਕੰਪਲੇਂਟ ਨਹੀਂ ਲਿਖੋ ਉਹਨਾਂ ਨੂੰ ਕੀ ਚਾਹਣਾ ਹੈ ਨਹੀਂ ਕੰਪਲੇਂਟ ਲਿਖਾਨੀ ਚਾਹੀਦੀ ਹੈ ਜੀ ਦੇਖੋ ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ ਹੈ ਕੰਪਲੇਂਟ ਲਿਖਾਵਾਂਗੇ ਤੇ ਐ ਕੋਈ ਕੁਝ ਕਰਨ ਵਾਲਾ ਬਣੇਗਾ ਨਾ ਐਸਐਸਪੀ ਸਾਹਿਬ ਨੂੰ ਜਾਂ ਉਹਨਾਂ ਦੀ ਟੀਮ ਨੂੰ ਕਿੱਦਾਂ ਪਤਾ ਲੱਗੇਗਾ ਕੋਈ ਚੀਜ਼ ਗਵਾਚੀ ਹੈ ਆਪਾਂ ਕੰਪਲੇਂਟ ਲਿਖਾਵਾਂਗੇ ਤੇ ਮਿਲੇਗੀ ਲਿਖਾਨੀ ਚ ਨਰਾਜਵਿੰਦਰ ਕੌਰ ਜੀ ਖਜਾਲਾ ਪਿੰਡ ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ ਮੈਂ ਸਿੱਧਾ Saab ਗਈ ਸੀ ਤੇ ਉੱਥੋਂ ਰਾਹ ਚੋਂ ਰਸਤੇ ਚੋਂ ਬੱਸ ਚ ਕਿੰਨੇ ਕੱਢ ਲਿਆ ਏ ਇੱਥੇ ਬਟਾਲੀ ਚ ਨਹੀਂ ਹਾਂਜੀ ਲੱਗਦਾ ਸੀ ਕਿ ਤੁਹਾਡੇ ਮੋਬਾਈਲ ਨੂੰ ਮਿਲ ਜਾਏਗਾ ਪਹਿਲਾਂ ਤਾਂ ਨਹੀਂ ਲੱਗਦਾ ਜੇ ਕੱਲ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਫਿਰ ਲੱਭ ਗਿਆ ਕਿਦਾਂ ਦਾ ਲੱਗ ਰਿਹਾ ਮੋਬਾਈਲ ਬਹੁਤ ਵਧੀਆ ਲੱਗ ਰਿਹਾ ਪੈਸੇ ਖਰਚੇ ਹੀ ਤੇ ਮੁੜ ਕੇ ਮਿਲਿਆ ਨਹੀਂ ਮੇਰੇ ਕੋਲ ਤੇ ਛੋਟਾ ਫੋਨ ਹੀ ਮੈਨੂੰ ਘਰ ਦੇ ਆਣ ਲੈ ਕੇ ਨਹੀਂ ਸੀਦੀ ਬਹੁਤ ਵਧੀਆ ਧੰਨਵਾਦ ਕਰਦੇ ਪੰਜਾਬ ਪੁਲਿਸ ਦਾ ਹਾਂਜੀ ਨਹੀਂ ਵਧੀਆ ਲੱਗਣਿਆ ਬਹੁਤ ਖੁਸ਼ੀ ਮੈਨੂੰ ਪਰਸੋਂ ਦੀ ਬਹੁਤ ਖੁਸ਼ੀ ਆ ਕਿ ਮੈਂ ਆਂਡਗਵਾਂਡ ਵੀ ਦੱਸਿਆ ਕਿ ਮੇਰਾ ਫੋਨ ਲੱਭ ਗਿਆ ਬਹੁਤ ਵਧੀਆ ਲੱਗਣਿਆ ਕਿ ਮੇਰਾ ਫੋਨ ਲੱਭਾ ਪੁਲਿਸ ਦਾ ਬਹੁਤ ਧੰਨਵਾਦ ਨਹੀਂ ਪਹਿਲਾਂ ਤੇ ਨਹੀਂ ਹੀ ਤੇ ਚਲੋ ਲੱਭ ਗਿਆ ਵਧੀਆ ਧੰਨਵਾਦ ਪੰਜਾਬ ਪੁਲਿਸ ਦਾ ਬਟਾਲੇ ਵਾਲੀ ਪੁਲਿਸ ਦਾ ਹਾਂਜੀ ਉਹਨਾਂ ਨੂੰ ਚਾਹੀਦਾ ਲਖਾਉਣੀ ਚਾਹੀਦੀ ਆ ਹਾਂ ਕਿਦੇ ਨਾ ਕਿਦੇ ਮਿਲ ਵੀ ਸਕਦਾ ਹਾਂਜੀ ਮੇਰਾ ਨਾਮ ਹੀਰਾ ਲਾਲ ਹੈ ਜੀ ਮੈਂ ਦੀਨਾਨਗਰ ਤੋਂ ਆਇਆ ਮੇਰਾ ਗੁਮਾਲ ਮੋਬਾਈਲ ਹੋਇਆ 27 ਜਨਵਰੀ ਨੂੰ ਹੋਇਆ ਮੈਂ ਡਿਊਟੀ ਆ ਰਿਹਾ ਸੀ ਦੀਨਾਨਗਰ ਤੋਂ ਅੰਮ੍ਰਿਤਸਰ ਜਾ ਰਿਹਾ ਸੀਗਾ ਔਰ ਧਾਰੀਵਾਲ ਤੋਂ ਅੱਗੇ ਸੋਲ ਤੱਕ ਧਾਰੀਵਾਲ ਨੂੰ ਸ਼ਹਿਰੇ ਤੱਕ ਮੇਰੇ ਕੋਲ ਮੋਬਾਈਲ ਸੀਗਾ ਔਰ ਬਸ ਟ੍ਰੇਨ 'ਚ ਰਸ਼ ਕਾਫੀ ਸੀਗਾ اور بٹالے جب میں آ کے ٹرین رکی ہے تو میں موائل تو کمپنی کو فون کر رہا تھا تو میری جیب میں موائل نہیں تھا تو میرا موائل جو راستے میں رش راست کی وجہ کر کسی نے جیب سے نکال ہے ہاں میرے کو نہیں یقین نہیں تھا لیکن میں تھی اسے ٹائم میں بوٹی چھوڑ کے بٹالے اتر گیا اور میں نے سبدہ سینٹر سے کمپلین کیا ہے تو کمپلین کرنے کے بعد میں اپنے گھر چلا گیا جا کے دن رکھ سم سم نکالی ہے اور اس کے بعد میرے کو تقریباً چار دن پہلے ایک میسیج آیا پریس میسج آیا کہ آپ کا جو گھوم ہوا ہے موائل وہ آپ کو مل مل رہا ہے تو ہم نے بڑی خوشی منائی ہے میرا من خوش ہویا کہ اٹھارہ بی کا موائل ہے جو مل گیا تو پنجاب پولیس کا ہم بہت تانبادی کرتی کرتے ہیں ایس ایس پی بٹالا ڈی ایس پی بٹالا ایس ایچ او بٹالہ کا بہت بہت تانباد کرتے ہیں جنہوں نے اتنی اچھی مہم چلانے کے بعد کسی نے موبائل ڈھونڈ کے جو قسطوں پہ لیے ہوئے موائل ڈونڈ کے قسطیں دے رہے والے کا موبائل گم ہو گیا تو ہم اس مہم کے بہت ہی خوش ہوئے ہیں جنہوں نے اتنا سخت محنت کرنے کے بعد اتنا اچھا اپرالہ کیا ہے ہم بٹالا رو بٹالا ایس ایس پی ڈی ایس پی اور ایس ایس اور باقی پولیس سٹاف کو بہت तहे دل سے شکریہ کرتے ہیں جنہوں نے اتنی اچھی میم چلاتے کے بعد لوگوں کو وشواس دلایا کہ پنجاب پولیس بہت اچھا کام کر رہی ہے اور ہو سکتا ہے کہ آنے والے سمے میں کافی اچھا کام اور کرے گی تھینک یو مہربان سر میں جویں پہلا ہی دسیا کہ میرا فون نہیں مینوں واپس ملیا مینوں ایویں لگدا کہ میرے برادر دی پیار مینوں واپس مل گیا کہ انہاں دے ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇजेस ਹੁੰਦੇ ਨੇ ਸਾਡੇ ਕੁਝ ਵਾਇਸ ਮੈਸੇਜ ਕੁਝ ਮੈਮਰੀਜ਼ ਫੋਨ ਦੇ ਚਲੋ ਅੱਜਕੱਲ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ ਪਰ ਜੋ ਚੈਟ ਕੀਤੀ ਹੁੰਦੀ ਹੈ ਵਾਇਸ ਮੈਸੇजेस ਹੁੰਦੇ ਉਹ ਤੇ ਰਿਕਵਰ ਨਹੀਂ ਹੁੰਦੇ ਸਰ ਇਹ ਮੇਰਾ ਮੈਂ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀ ਤੇ ਸਕੂਟੀ ਤੇ ਮੈਂ ਖੜੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਤੇ ਫੋਨ ਕੁਝ ਦੋ ਜਣੇ ਆਏ ਮੋਟਰਸਾਈਕਲ ਤੇ ਮਤਲਬ ਮਫਲਡ ਫੇਸੇ ਸੀਗੇ ਟੱਕੇ ਹੋਏ ਸੀਗੇ ਉਹਨਾਂ ਦੇ ਮੂੰਹ ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਲਿਆ ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ ਬਟ ਨਹੀਂ ਉਹ ਮਤਲਬ ਪਤਾ ਹੀ ਨਹੀਂ ਲੱਗਾ ਅੱਜ ਜਦੋਂ ਮਿਲਿਆ ਤੁਸੀਂ ਕਾਫੀ ਭਾਵੁਕ ਹੋ ਸੀਰ ਆਟੋਮੈਟਿਕਲੀ ਇੰਨੀ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਤੇ ਮੈਂ ਸਾਰੀ ਟੀਮ ਦੇ ਨਾਲ ਤੁਹਾਡੇ ਸਭ ਦਾ ਮੈਂ ਆਪਣੇ ਹਸਬੰਦ ਦਾ ਬਹੁਤ ਥੈਂਕਸ ਕਰਦੀ ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹਿ ਲੋ ਮਤਲਬ ਮੈਨੂੰ ਬਹੁਤ ਹੈਨਾ ਮੋਟੀਵੇਟ ਕੀਤਾ ਕਿ ਨਹੀਂ ਕੋਈ ਗੱਲ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਮੇਰੇ ਹਸਬੰਦ ਵੀ ਐਡਵੋਕੇਟ ਨੇ ਬਟਾਲਾ ਬਾਰਦੇ ਹੀ ਮੈਂਬਰ ਨੇ ਉਹ ਵੀ ਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ ਤੇ ਮੈਂ ਤਾਂ ਐਸਾ ਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ ਹਾਂਜੀ ਕਿ ਮੈਨੂੰ ਫੋਨ ਵਾਪਸ ਮਿਲੇਗਾ ਬਟ ਹੀ ਐਪਰੀਸ਼ੀਏਟਡ ਮੀ ਅ ਲੋਟ ਕਿ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਤੇ ਮੈਂ ਬਹੁਤ థాంਕਫੁਲ ਕਰਦੀ ਹਾਂ ਸਾਰੀ ਟੀਮ ਦਾ ਆਪਣੇ ਹਸਬੰਦ ਦਾ ਤੁਹਾਡਾ ਸਭ ਦਾ ਕਿ ਹਾਂ ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ। ਇਹ ਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ ਸਾਡੇ ਕੋਲ ਸ਼ਿਕਾਇਤਾਂ ਆਂਦੀਆਂ ਸੀਗੀਆਂ ਲੋਕਾਂ ਦੀ ਕਿਸੇ ਦਾ ਮੋਬਾਈਲ ਫੋਨ ਗੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ ਲੂਸ ਕਰਦਾ ਹੈ ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਿਆ ਟਰੇਸ ਕਰ ਲਏ ਉਹਨਾਂ ਦੇ ਜਿਹੜੇ ਅਸਲੀ ਹੱਕਦਾਰ ਜਿਹੜੇ ਰਾਈਟਫੁੱਲ ਓਨਰਸ ਹੈ ਉਹਨਾਂ ਤੱਕ ਅਸੀਂ ਪਹੁੰਚਾਏ ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ ਕਰੀਬਨ ਡੇਡ ਕਰੋੜ ਦੀ ਹੈਗੀ ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ ਇਹ ਇਥੇ ਲੋਕਾਂ ਦੀ ਜ਼ਿਆਦਾ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ ਕੁਝ ਫਾਈਨੈਂਸ਼ੀਅਲ ਡੀਟੇਲਸ ਵੀ ਹੁੰਦੀ ਹੈ ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ ਉਹ ਨਜ਼ਰ ਵੀ ਆਇਆ ਅੱਜ ਸਟੇਜ 'ਤੇ ਅੱਜ ਸਟੇਜ 'ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀ ਕਿ ਐਂਡ ਸ਼ੀ ਵਾਸ ਇਨ ਟੀਅਰਸ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ ਸ਼ਿਵਾ ਸਿੰਘ ਉਹਨਾਂ ਦਾ ਡਿਸੇਜ਼ ਬ੍ਰਦਰ ਹੈ ਉਹਦੀ ਇਹ ਨਿਸ਼ਾਨੀ ਹੈ ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹਨ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੋਈ ਸਰ ਪਟਾਲਾ ਪੋਸਟ ਆਪਣੀ ਡਿਊਟੀ ਤੇ ਨਿਭਾ ਰਹੀ ਹੈ ਪਰ ਡਿਊਟੀ ਦੇ ਨਾਲ ਨਾਲ ਜਦੋਂ ਤੇਰੇਆਂ ਤੇ ਮਨੁਸਕਾਨ ਦੇਖਦੀ ਹੈ ਲੋਕਾਂ ਦੇ ਕੀਤੇ ਕੰਮ ਨੂੰ ਲੈ ਕੇ ਉਹਨੂੰ ਕੀ ਮਹਿਸੂਸ ਹੁੰਦਾ ਹੈ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਤਾਂ ਅਸੀਂ ਜਿਹੜਾ ਕੰਮ ਕਰਦੇ ਆ ਲੋਕਾਂ ਦੀ ਸੇਵਾ ਲਈ ਹੀ ਕਰਦੇ ਹਾਂ ਫਿਰ ਜਦੋਂ ਉਹੀ ਮੁਸਕਰਾਤੇ ਕੋਈ ਚਿਹਰੇ ਸਾਡੇ ਸਾਹਮਣੇ ਆਉਂਦੇ ਆ ਤਾਂ ਸਾਨੂੰ ਸਰਟੀਫਿਕੇਸ਼ਨ ਮਿਲਦੀ ਹੈ ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਲਈ ਸਰ ਇਹ ਫਿਰ ਜਿੰਨਾ ਕੋਈ ਕਵਰ ਹੁੰਦੇ ਨੇ ਫੋਨ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਇਹ ਜਿਹੜੀ ਮੈਜੋਰਟੀ ਫ ਤਾਂ ਕਿ ਨਹੀਂ ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ ਤਾਂ ਜੇ ਕੋਈ ਚੋਰੀ ਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰਾਪਰਟੀ ਬੰਦੀ ਹੈ ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ ਉਹ ਕਰਦੀ ਹੈ ਕੰਮ ਕਰਦੀ ਹੈ ਉਹਦੇ ਵੀ ਸਾਡੇ ਕਰੀਬਨ ਸਨੈਚਿੰਗ ਕੇਸ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਏ ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ